ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀਜ਼ ਜਾਰੀ ਹੋਈਆਂ ਜੀ ਵੱਡੀ ਮਾਤਰਾ ਦੇ ਵਿੱਚ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਵੀਡੀਓ 'ਚ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਪ੍ਰਿੰਸੀਪਲ ਦੀ ਪੋਸਟ ਹੈ ਜੀ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਬੀਐਡ ਮੰਗੀ ਗਈ ਹੈ ਜੀ। 3 ਇਅਰਸ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ। 5 years experience as a coordinator teacher ਇਹਨਾਂ ਵੱਲੋਂ ਮੰਗਿਆ ਗਿਆ ਜੀ। Candidate should be below 55 years of age, ਇਹ ਇਹਨਾਂ ਵੱਲੋਂ ਲਿਖਿਆ ਗਿਆ ਜੀ। ਨੈਕਸਟ ਹੈ ਜੀ ਕਾਉਂਸਲਰ, ਜਿਹਦੇ ਲਈ ਯੋਗਤਾ ਗ੍ਰੈਜੂਏਸ਼ਨ ਵਿਦ ਸਾਈਕੋਲੋਜੀ ਜਾਂ ਡਿਪਲੋਮਾ ਇਨ ਕਾਉਂਸਲਿੰਗ ਇਹਨਾਂ ਵੱਲੋਂ ਲਿਖਿਆ ਗਿਆ। Experience as counsellor will be preferred, ਪਹਿਲ ਹੋਊਗੀ ਜੀ ਕਾਉਂਸਲਰ ਦੇ ਐਕਸਪੀਰੀਅੰਸ ਰੱਖਣ ਵਾਲੇ ਕੈਂਡੀਡੇਟ ਨੂੰ। ਅੱਗੇ ਜੀ PPRT, graduation plus NTT, preference to experience holders ਇਹਨਾਂ ਵੱਲੋਂ ਲਿਖਿਆ ਗਿਆ ਜੀ। ਪੀਆਰਟੀ ਇਹਨਾਂ ਨੂੰ ਚਾਹੀਦੇ ਆ ਪ੍ਰਾਇਮਰੀ ਟੀਚਰਸ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ, ਮੈਥ, ਸਾਇੰਸ। ਗ੍ਰੈਜੂਏਸ਼ਨ ਯੋਗਤਾ ਪਲੱਸ ਬੀਐਡ ਇਹਨਾਂ ਵੱਲੋਂ ਰੱਖੀ ਗਈ ਹੈ ਜੀ। ਐਕਸਪੀਰੀਅੰਸ ਨੂੰ ਪਹਿਲ ਰਹਿਣ ਵਾਲੀ ਹੈ। ਪੀਟੀਆਈ, ਬੀਪੀਐਡ ਤੇ ਮਿਨੀਮਮ 1 ਇਅਰਸ ਆਫ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਲਾਇਬ੍ਰੇਰੀਅਨ, ਬੀ ਲਿਬ ਤੇ ਮਿਨੀਮਮ 1 ਇਅਰ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ activity teacher, music, dance, art and craft ਦੇ ਵਿੱਚ ਇਹਨਾਂ ਵੱਲੋਂ ਮੰਗਿਆ ਗਿਆ ਜੀ। Plus 2 and minimum 1 year of experience ਇਹਨਾਂ ਵੱਲੋਂ ਮੰਗਿਆ ਗਿਆ ਜੀ। Selection will be done on the basis of experience and knowledge as assessed by the selection board. Next ਹੈ ਜੀ ਅਕਾਊਂਟ ਕਲਰਕ, ਜਿਹਦੇ ਲਈ ਯੋਗਤਾ ਗ੍ਰੈਜੂਏਸ਼ਨ ਮੰਗੀ ਗਈ ਹੈ ਜੀ ਕਮਰਸ ਦੇ ਵਿੱਚ ਜਾਂ 15 ਇਅਰਸ ਆਫ ਐਕਸਪੀਰੀਅੰਸ ਇਹਨਾਂ ਵੱਲੋਂ ਮੰਗਿਆ ਗਿਆ as a clerk in the defence service. ਅੱਗੇ ਇਹਨਾਂ ਵੱਲੋਂ ਕੁਝ ਐਡੀਸ਼ਨਲ ਰਿਕੁਆਇਰਮੈਂਟਸ ਮੰਗੀਆਂ ਗਈਆਂ ਜੀ। Fluency in English is mandatory for all candidate. CTET ਜਾਂ ਸਟੇਟ ਟੈਟ ਕੁਆਲੀਫਾਈਡ ਹੋਣੇ ਚਾਹੀਦੇ ਹੋ ਜੀ ਤੁਸੀਂ। Preference will be given to candidates with UG and PG diploma in early childhood care and education and additional qualifications. Candidate should not be less than 25 years. Last date ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 20 ਮਾਰਚ 2024 ਰਹਿਣ ਵਾਲੀ ਹੈ। ਤਾਂ ਯੋਗ ਉਮੀਦਵਾਰ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਸੰਪਰਕ ਨੰਬਰ ਵੀ ਇਹਨਾਂ ਵੱਲੋਂ ਦਿੱਤੇ ਹੋਏ ਆ, ਮੇਲ ਆਈਡੀ ਵੀ ਦਿੱਤੀ ਹੋਈ ਹੈ, ਸੰਪਰਕ ਵੀ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਇਹ ਜੋ ਪੋਸਟਾਂ ਨੇ ਜੀ, ਬਾਜਰਾ ਆਰਮੀ ਸਕੂਲ ਇਹਨਾਂ ਵੱਲੋਂ ਜਾਰੀ ਹੋਈਆਂ, ਢੋਲੇਵਾਲ ਮਿਲਟਰੀ ਕੰਪਲੈਕਸ, ਨੀਅਰ ਐਸਪੀਐਸ ਹਸਪਤਾਲ, ਲੁਧਿਆਣਾ। ਇਹ ਇਹਨਾਂ ਵੱਲੋਂ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।